ਅਗਲੀ ਪੱਚੀ ਤੋਂ ਪਹਿਲਾਂ ਪਹਿਲਾਂ ਵਾਟਰ ਵਰਕਸ ਦੀ ਗੰਭੀਰ ਸਮੱਸਿਆ ਨਾ ਉਹਨਾਂ ਨੇ ਸੁਧਾਰ ਕੀਤਾ, ਨਾ ਉਹਨਾਂ ਨੇ ਠੀਕ ਕੀਤਾ, ਤਾਂ ਅਸੀਂ ਪੱਚੀ ਤਰੀਕ ਨੂੰ ਇੱਕ ਦਿਨ ਦੀ ਭੁੱਖ ਹੜਤਾਲ ਬੁਢਲਾਡੇ ਦੇ ਐਸਡੀਐਮ ਦੇ ਬਾਹਰ ਦੇ ਵਿੱਚ ਕਰਾਂਗੇ। ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਬੁਢਲਾਡੇ,
ਸਰਦਾਰ ਕੁਲਦੀਪ ਸਿੰਘ ਸਰਦੂਲਗੜ੍ਹ ਜਿੰਦਾਬਾਦ, ਜਿੰਦਾਬਾਦ। ਸਰਦਾਰ ਕੁਲਦੀਪ ਸਿੰਘ ਸਰਦੂਲਗੜ੍ਹ ਜਿੰਦਾਬਾਦ।
ਸਾਡਾ ਮੇਨ ਏਜੰਡਾ ਹੋਵੇਗਾ ਕਿ ਪਿੰਡ ਪਿੰਡ ਬੰਦ ਮਨਰੇਗਾ ਦਾ ਕੰਮ ਪਿਆ। ਇਹ ਮਨਰੇਗਾ ਦੀ ਸਕੀਮ ਨੂੰ ਐਂ ਮੰਨਦੇ ਨੇ ਜਿਵੇਂ ਸਾਡੇ ਬਾਪ ਦੀ ਜੇਬ ਚੋਂ ਪੈਸੇ ਜਾਣੇ ਹੋਣ। ਮਨਰੇਗਾ ਚਲਾਉਣ ਵਾਸਤੇ, ਮਨਰੇਗਾ ਦੇ ਡੁੱਬੇ ਪੈਸੇ ਦਬਾਉਣ ਵਾਸਤੇ ਪੰਜਾਬ ਪ੍ਰਦੇਸ਼ ਪੱਲੇਦਾਰ ਨਾਲ ਵਾਅਦਾ ਕਰਕੇ ਫੇਰ ਧੋਖਾ ਕੀਤਾ ਸਰਕਾਰ ਨੇ, ਹਜੇ ਤੱਕ ਮੰਗਾਂ ਪੂਰੀਆਂ ਨਹੀਂ ਹੋਈਆਂ। ਤਾਂ ਇਹ ਗੱਲਾਂ ਨੂੰ ਲੈ ਕੇ ਉਦੋਂ ਬਾਅਦ ਦਸ ਦਿਨਾਂ ਬਾਅਦ ਮਾਨਸਾ ਵੀ ਜਿਹੜੀਆਂ ਮਾਨਸਾ ਦੀਆਂ ਸਮੱਸਿਆਵਾਂ ਇੱਥੋਂ ਦੀ ਲੀਡਰਸ਼ਿਪ ਨਾਲ ਗੱਲ ਕਰਕੇ ਅਸੀਂ ਮਾਨਸਾ ਵੀ ਇੱਕ ਵੱਡਾ ਮੋਟਰਸਾਈਕਲ ਰੋਸ ਮਾਰਚ ਕੱਢਾਂਗੇ। ਉਹਦੀ ਡੇਟ ਅਗਲੇ ਦਿਨਾਂ 'ਚ ਕੱਢ ਦਾਂਗੇ। ਤੇ ਆਹ ਅਸੀਂ ਕੱਢ ਦੀ ਕਿ ਸੋਲਾਂ ਤਰੀਕ ਨੂੰ ਸਰਦੂਲਗੜ੍ਹ ਸਾਰੇ ਤਿਆਰ ਹੋ? ਹੱਥ ਖੜੇ ਕਰਕੇ ਵਿਸ਼ਵਾਸ ਦਿਵਾਓ। ਸਾਰੇ ਬੋਲੋ, ਹੱਥ ਖੜੇ ਕਰਕੇ ਵਿਸ਼ਵਾਸ ਦਿਵਾਓ। ਸਾਰੇ ਤਿਆਰ ਹੋ? ਇੱਕ ਇੱਕ ਤਾਂ ਫੱਤੇ ਵਾਲਿਆਂ ਦਾ ਕਨੈਕਸ਼ਨ, ਇੱਕ ਸਰਦੂਲਗੜ੍ਹ ਦੇ ਵਿੱਚ ਮਨਰੇਗਾ ਦੇ ਬੰਦ ਪਏ ਕੰਮ ਚਲਾਉਣ ਵਾਸਤੇ, ਬੁਢਾਪਾ ਸ਼ਗਨ ਸਕੀਮਾਂ, ਵਿਧਵਾ ਪੈਨਸ਼ਨ ਜਿਹੜੀ ਵਾਅਦੇ ਵਾਲੀ ਆਖੀ ਸੀ ਉਹਨੂੰ ਚਲਵਾਉਣ ਵਾਸਤੇ ਸਰਦੂਲਗੜ੍ਹ ਸੋਲਾਂ ਤਰੀਕ ਨੂੰ ਇੱਕ ਇਤਿਹਾਸਕ ਇਕੱਠ ਕਰਾਂਗੇ। ਮੇਨ ਮੰਗ ਹੋਊ ਸਾਡੀ ਮਨਰੇਗਾ ਦੀ। ਬਹੁਤ ਇਹਨਾਂ ਨੇ ਪੈਸਾ ਦੱਬਿਆ ਹੋਇਆ ਮਨਰੇਗਾ ਦਾ। ਮਨਰੇਗਾ ਦਾ ਕੰਮ ਲੰਬੇ ਸਮੇਂ ਤੋਂ ਬੰਦ ਪਿਆ ਪਿੰਡ ਪਿੰਡ ਦੇ ਵਿੱਚ, ਉਹਨੂੰ ਦੁਬਾਰੇ ਚਲਾਉਣ ਵਾਸਤੇ ਅਸੀਂ ਸੋਲਾਂ ਤਰੀਕ ਨੂੰ ਉੱਥੇ ਹੀ ਏਡੀਸੀ ਸਾਹਿਬ, ਉੱਥੇ ਹੀ ਸਾਰਾ ਪ੍ਰਸ਼ਾਸਨ ਸਰਦੂਲਗੜ੍ਹ ਦੀਆਂ ਸੜਕਾਂ ਤੇ ਬੁਲਾ ਕੇ ਤੁਹਾਡੇ ਦੁੱਖਾਂ ਵਾਸਤੇ, ਤੁਹਾਡੇ ਦੁੱਖਾਂ ਨੂੰ ਹੱਲ ਕਰਾਉਣ ਵਾਸਤੇ ਤੁਹਾਡੇ ਸਹਿਯੋਗ ਦੇ ਨਾਲ ਲੜਾਈ ਲੜਾਂਗੇ। ਜਿੱਥੇ ਬੁਢਲਾਡੇ ਵਾਲਿਆਂ ਨੇ ਬਦਲਾਅ ਦੇ ਵਿੱਚ ਵੋਟਾਂ ਪਾ ਲਈਆਂ, ਬਦਲਾਅ ਚੁਣ ਕੇ ਦੇਖਿਆ ਪਰ ਕੋਈ ਹੱਲ ਨਹੀਂ ਹੋਇਆ। ਜਾਂਦੇ ਨੇ ਉਹ ਜਿਵੇਂ ਆ ਸਾਡੇ ਇੱਕ ਦੋ ਛਲਾਰੂ ਜਿਹੇ ਨਵੇਂ ਬਣੇ ਨੇ, ਲਿਖ ਕੇ ਪਾ ਦਿੰਦੇ ਨੇ ਮੀਟਿੰਗ ਹੋਈ ਬਹੁਜਨ ਸਮਾਜ ਪਾਰਟੀ ਦੇ ਬੰਦੇ ਅੱਗੇ ਹੁੰਦੇ ਨੇ ਚਾਰ, ਮੀਟਿੰਗ ਦਾ ਆ ਸਤਿਕਾਰਯੋਗ ਸਾਥੀਓ ਦੇਖੋ, ਮੀਟਿੰਗ ਤਾਂ ਆਹ ਮੀਟਿੰਗਾਂ ਕਰਨੀਆਂ, ਲੋਕਾਂ ਦੇ ਦਿਲਾਂ 'ਚ ਥਾਂ ਬਣਾਉਣਾ ਪੈਂਦਾ, ਲੋਕਾਂ ਪਿੱਛੇ ਲੜਨਾ ਪੈਂਦਾ, ਲੋਕਾਂ ਪਿੱਛੇ ਮਰਨਾ ਪੈਂਦਾ। ਕੱਲੇ ਲੋਕਾਂ ਨੂੰ ਵਰਤਣ ਲਈ ਨਹੀਂ ਕਿ ਕੋਈ ਲੋਕ ਅੱਜ ਕੱਲ੍ਹ ਸਮਝਦਾਰ ਨੇ, ਸਭ ਸ਼੍ਰੀ ਕਾਂਸ਼ੀ ਰਾਮ ਨੂੰ ਪਿਆਰ ਕਰਨ ਵਾਲੇ ਨੇ। ਤੇ ਇਹਦਾ ਆ ਸਬੂਤ ਅੱਜ ਛੋਟੀ ਜਿਹੀ ਮੀਟਿੰਗ ਨੇ ਦਿੱਤਾ, ਜਿਹਦੀ ਇੱਕ ਵੀ ਮੀਟਿੰਗ ਪਿੰਡਾਂ 'ਚ ਨਹੀਂ ਕੀਤੀ, ਇੱਕ ਵੀ ਜਾ ਕੇ ਕੋਈ ਅਸੀਂ ਉੱਥੇ ਹਲਕਿਆਂ ਦੇ ਵਿੱਚ ਮੀਟਿੰਗਾਂ ਨਹੀਂ ਲਾਈਆਂ, ਤੁਹਾਨੂੰ ਪਤਾ ਨਹੀਂ ਆਏ, ਪਰ ਮੈਂ ਤੁਹਾਨੂੰ ਇੰਨਾ ਦੱਸਦਾ ਕਿ ਜਿਹੜੀ ਸੋਲਾਂ ਤਰੀਕ ਦੀ ਮੀਟਿੰਗ ਆ, ਰੋਸ ਮਾਰਚ ਆ ਸਰਦੂਲਗੜ੍ਹ ਦੇ ਵਿੱਚ, ਪਿੰਡਾਂ ਦੇ ਵਿੱਚ ਮੀਟਿੰਗ ਕਰਾਂਗੇ, ਤੇ ਜਿਹੜੀ ਉਸ ਤੋਂ ਬਾਅਦ ਪੱਚੀ ਤਰੀਕ ਨੂੰ ਬੁਢਲਾਡੇ ਰੱਖਿਆ ਆਪਾਂ, ਉਹ ਪੱਚੀ ਤਰੀਕ ਨੂੰ ਵੀ ਪੂਰੇ ਹਲਕੇ ਦੇ ਵਿੱਚ ਜਦੋਂ ਮੀਟਿੰਗਾਂ ਲਾ ਕੇ ਬੁਢਲਾਡੇ ਇਕੱਠ ਰੱਖਿਆ ਨਾ, ਇਹ ਜਿਹੜੇ ਮਨੂਵਾਦੀ ਪ੍ਰਸ਼ਾਸਨ ਨੇ ਇਹਨਾਂ ਦੀਆਂ ਨਬਜ਼ਾਂ ਬੰਦ ਕਰ ਦਾਂਗੇ, ਨਬਜ਼ਾਂ। ਮੈਂ ਬੁਢਲਾਡੇ ਦੀਆਂ ਟੂਟੀਆਂ ਦਾ ਪਾਣੀ ਭਰ ਕੇ ਉਹਦੇ ਐਸਡੀਐਮ ਕੋਲੇ ਲੈ ਕੇ ਜਾਣਾ, ਉਹਦੇ ਟੇਬਲ ਤੇ ਧਰਨਾ ਕਿ ਇੱਕ ਮਾਣਯੋਗ ਬੁੱਧਰਾਮ ਵਾਸਤੇ ਲੈ ਕੇ ਚੱਲਾਂਗੇ ਬੋਤਲ, ਹੋਰ ਵਾਸਤੇ ਬੋਤਲ ਲੈ ਕੇ ਚੱਲਾਂਗੇ ਵੀ ਇਹ ਪੀ ਕੇ ਦਿਖਾਓ। ਨਰਕ ਭਰੀ ਜ਼ਿੰਦਗੀ ਬਤੀਤ ਕਰਨ ਵਾਸਤੇ ਤੁਸੀਂ ਲੋਕਾਂ ਨੂੰ ਮਜਬੂਰ ਕਰਤਾ। ਕੋਈ ਬੁਢਲਾਡੇ ਦੀ ਗਲੀ ਸਹੀ ਨਹੀਂ। ਤੁਸੀਂ ਕਾਹਦੇ ਪ੍ਰਧਾਨ ਬਣੇ ਹੋਏ ਹੋ? ਤੁਹਾਨੂੰ ਅਸਤੀਫਾ ਦੇ ਦੇਣਾ ਚਾਹੀਦਾ ਕਿ ਤੁਹਾਡੇ ਲੋਕਾਂ ਨਾਲ ਐਡੀ ਭਰੀ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਮਾਨਸਾ ਦੇ ਵਿੱਚ ਚੰਗੇ ਬੁੱਧੀਜੀਵੀ ਸਾਰੇ ਸ਼ਹਿਰ ਦੇ ਲੋਕਾਂ ਨੇ ਧਰਨੇ ਲਾਏ, ਪਰ ਸੀਵਰੇਜ ਦੀ ਸਮੱਸਿਆ ਜਿਉਂ ਦੀ ਤਿਉਂ ਆ। ਮਾੜਾ ਜਿਹਾ ਮੀਂਹ ਪੈ ਜੇ ਸਾਰਾ ਸ਼ਹਿਰ ਬਲਾਕ। ਅੱਜ ਮਾਨਸਾ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ ਨਸ਼ਾ ਹੋਮ ਡਿਲੀਵਰੀ ਮਿਲ ਰਿਹਾ, ਅੱਜ ਸ਼ਰੇਆਮ ਨਸ਼ਾ, ਉਸੇ ਤਰ੍ਹਾਂ ਨਸ਼ਾ, ਉਸੇ ਤਰ੍ਹਾਂ ਭ੍ਰਿਸ਼ਟਾਚਾਰ ਆ। ਇਹ ਸੁੱਤੀ ਪਈ ਸਰਕਾਰ ਨੂੰ ਜਗਾਉਣ ਦੇ ਲਈ ਆਪਾਂ ਸਾਰੇ ਏਕਤਾ ਬੋਲੋ, ਬੋਲ ਕੇ ਦੱਸੋ, ਸਾਰੇ ਇਕੱਠੇ ਹੋ? ਬੁਢਲਾਡੇ ਵਾਲੇ ਸਹਿਮਤ ਨੇ? ਅੱਜ ਤੋਂ ਪੱਚੀ ਤੇ ਸੋਲਾਂ ਦੀ ਤਿਆਰੀ ਸ਼ੁਰੂ ਕਰ ਦਿਓ। ਤੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਅੱਜ ਤੁਸੀਂ ਲਗਭਗ ਚਾਰ ਪੰਜ ਸੌ ਦੇ ਕਰੀਬ ਸਾਥੀ ਆਏ ਹੋ, ਤੇ ਕੋਈ ਵੀ ਆਪਣੇ ਆਪ ਨੂੰ ਕੱਲਾ ਨਾ ਸਮਝੇ। ਅਹੁਦੇ ਤਾਂ ਆਉਣੀ ਜਾਣੀ ਚੀਜ਼ ਆ, ਅਹੁਦਿਆਂ ਦੇ ਨਾਲ ਅਹੁਦੇ ਤਾਂ ਕਿਸੇ ਬੰਦੇ ਨੂੰ ਚੰਗੇ ਨੂੰ ਵੀ ਮਿਲ ਸਕਦਾ, ਕਦੇ ਕਦੇ ਮਾੜੇ ਨੂੰ ਵੀ ਮਿਲ ਜਾਂਦਾ, ਪਰ ਕਰੰਟ ਕੱਢਣਾ ਬਹੁਤ ਔਖਾ। ਜਦੋਂ ਕਰੰਟ ਕੱਢਣਾ ਪੈਂਦਾ, ਗਰਾਰੀ ਫਸਦੀ ਹੈ ਨਾ, ਤੇ ਉਦੋਂ ਕਰੰਟ, ਉਦੋਂ ਉਹ ਕਿਹਦੀਆਂ ਲੱਤਾਂ ਭਾਰ ਝੱਲਦੀਆਂ? ਕੌਣ ਕੌਣ ਪ੍ਰਸ਼ਾਸਨ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਕਰ ਸਕਦਾ? ਫਿਰ ਪ੍ਰਸ਼ਾਸਨ ਦੀ ਅੱਖ ਦੇ ਵਿੱਚ ਅੱਖ ਪਾ ਕੇ ਉਹੀ ਗੱਲ ਕਰੂ ਜਿਹੜਾ ਪੰਜੇ ਕੱਕਿਆਂ ਦਾ ਪੂਰਾ, ਜਿਹੜਾ ਪੰਜੇ ਕੱਕਿਆਂ ਦਾ ਪੂਰਾ ਨਹੀਂ ਉਹ ਨਿਕਲਦਾ। ਜੇ ਮੈਂ ਕੱਲੇ ਕੱਲੇ ਦੀ ਗੱਲ ਦੱਸਣ ਲੱਗ ਜਾ, ਕੁੜਤਾ ਚੱਕ ਕੇ ਪੇਟ ਆਪਦਾ ਨੰਗਾ। ਇਸ ਕਰਕੇ ਉਹ ਜਿਵੇਂ ਬੁੜੀਆਂ ਕਹਿੰਦੀਆਂ ਹੁੰਦੀਆਂ, ਢੱਕੀਆਂ ਰਿੱਝਣ ਨੇ, ਢੱਕੀਆਂ ਰਿੱਝਣ ਨੇ। ਅਸੀਂ ਕੌਮ ਦਾ ਕੰਮ ਕਰਾਂਗੇ। ਅਸੀਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੂੰ ਆਪਦਾ ਰਹਿਬਰ ਮੰਨਦੇ ਹਾਂ। ਸਾਹਿਬ ਸ਼੍ਰੀ ਕਾਂਸ਼ੀ ਰਾਮ ਦੀ ਸੋਚ ਤੇ ਕੰਮ ਕਰਾਂਗੇ, ਠੋਕ ਵਜਾ ਕੇ ਕੰਮ ਕਰਾਂਗੇ। ਕੋਈ ਅਹੁਦੇ, ਕੋਈ ਇਹ ਨਾ ਸੋਚੇ, ਮੱਖਣ ਸਿੰਘ ਜੀ ਬੈਠੇ ਨੇ, ਪਾਲੀ ਜੀ ਬੈਠੇ ਨੇ, ਹੋਰ ਬਲਜੀਤ ਜੀ ਬੈਠੇ ਨੇ, ਤੁਸੀਂ ਸਾਡੇ ਆਗੂ ਹੋ, ਤੁਸੀਂ ਸਮਾਜ ਨੂੰ ਸੇਧ ਦੇਣ ਵਾਲੇ ਹੋ, ਤੁਸੀਂ ਕੋਈ ਮਰਜ਼ੀ ਫੈਸਲਾ ਕਰ ਲਿਓ, ਕੁਲਦੀਪ ਸਿੰਘ ਤੇ ਜਿੰਨੇ ਮਰਜ਼ੀ ਕੁਛ ਹੋ ਜੇ, ਤੁਹਾਡੀ ਪਿੱਠ ਨਹੀਂ ਲੱਗਣ ਦਿੰਦੇ। ਐਡੀ ਸਭਾ ਦੇ ਵਿੱਚ ਕਹਿਣੇ ਆ, ਨਾ ਬੁਢਲਾਡੇ ਵਾਲੇ ਦੀ, ਨਾ ਮਾਨਸਾ।